ਭਾਜੀ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ।
ਕੀ ਗੱਲ ਹੋਈ ਭਾਜੀ ਅੱਜ?
ਸਰ, ਮੈਂ ਰਾਤੀ ਫੈਕਟਰੀ ਵਧਾ ਕੇ ਗਿਆ, ਸਵੇਰੇ 9 ਵਜੇ ਮੈਂ ਆਇਆ ਤੇ ਮੇਰੇ ਸ਼ਟਰ ਦੇ ਤਾਲੇ ਟੁੱਟੇ ਪਏ ਸੀ। ਇੱਥੇ ਅੰਦਰ ਆ ਕੇ ਦੇਖਿਆ, ਦਫ਼ਤਰ ਦਾ ਆਫਿਸ ਵੀ ਟੁੱਟਾ ਪਿਆ ਸੀਗਾ। ਜਿੰਨਾ ਜਿਹੜਾ ਰੈਡੀ ਸਟਾਕ ਸੀ ਜਾਂ ਸਪੇਅਰ ਪਾਰਟਸ ਬਰਾਸ ਦੇ ਪਏ ਸੀ, ਪਿੱਤਲ ਦੇ ਸੀ ਪਏ ਸੀ, ਸਭ ਚੱਕ ਕੇ ਲੈ ਗਏ।
ਸਰ, ਫੈਕਟਰੀ ਕਿਹੜੇ ਏਰੀਆ 'ਚ ਪੈਂਦੀ ਹੈ ਜੀ?
ਦਾਦਾ ਕਲੋਨੀ ਸਰ।
ਕੋਈ ਸੀਸੀਟੀਵੀ ਇਹਦੇ ਵਿੱਚ ਹੈ ਜੀ?
ਸੀਸੀਟੀਵੀ ਸਰ ਆਂਢ ਗੁਆਂਢ ਲੱਗੇ ਨੇ ਔਰ ਬਟ ਹਜੇ ਮਾਲਕ ਆਏ ਨਹੀਂ, ਆਂਦੇ ਤੇ ਮੇਰੇ ਕੋਲ ਚੈੱਕ ਕਰਾਵਾਂਗਾ।
ਕਿੰਨਾ ਕੁ ਭਾਜੀ ਨੁਕਸਾਨ ਹੋਇਆ?
ਸਰ, ਲੱਖ ਡੇਢ ਲੱਖ ਦਾ ਨੁਕਸਾਨ ਹੋਇਆ।
ਇਹ ਪੁਲਿਸ ਨੂੰ ਕਾਲ ਕੀਤੀ?
ਕੀਤੀ ਸਰ।
ਤੇ ਕੀ ਲੱਗਦਾ ਜਿਹੜਾ ਚੋਰੀ ਹੋਈ, ਕੁਝ ਸ਼ੱਕੀ ਬੰਦੇ ਦੇ ਲੱਗਦਾ, ਕੀ ਲੱਗਦਾ ਤੁਹਾਨੂੰ?
ਸਰ, ਨਸ਼ੇੜੀਆਂ ਦੇ ਕੰਮ ਹੋਣੇ ਆ, ਹੋਰ ਕੌਣ ਹੋ ਸਕਦਾ ਇੱਥੇ?
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਸਰ, ਲੱਖ ਡੇਢ ਲੱਖ ਦਾ ਪਿੱਤਲ ਚੱਕ ਕੇ ਲੈ ਗਏ।
ਹਾਂਜੀ, ਕੀ ਨਾਮ ਜੀ ਆਪਣਾ?
ASA Balwinder Kumar, division number 8 ਤੋਂ ਆਏ ਆ।
ਸਰ, ਅੱਜ ਜਿਹੜੀ ਚੋਰੀ ਦੀ ਤੁਹਾਨੂੰ ਸੂਚਨਾ ਆਈ, ਉਹਦੇ ਦੱਸ ਦਿਓ ਮਾੜਾ ਜਿਹਾ।
ਹਾਂਜੀ, ਇੱਥੇ ਨਾ ਐਮਐਸ ਦਾਦਾ ਕਲੋਨੀ, ਐਮਐਸ ਕਲੋਨੀ ਹੈ ਆਪਣੇ, ਉੱਥੇ ਇੱਕ ਇੰਡਸਟਰੀ ਬਣੀ ਹੋਈ ਹੈ ਤੇ ਉੱਥੇ ਇਨਫੋਰਮੇਸ਼ਨ ਆਈ ਸਵੇਰੇ ਸਾਨੂੰ ਤੇ ਰਾਤੀ ਕਹਿੰਦੇ ਉੱਥੇ ਚੋਰੀ ਹੋ ਗਈ ਹੈ ਤੇ ਉਹ ਪਿੱਤਲ ਦਾ ਸਮਾਨ ਵਗੈਰਾ ਬਣਦਾ ਇਹਨਾਂ ਦਾ, ਟੂਟੀਆਂ ਵਗੈਰਾ, ਬਾਲ ਬਾਲ ਬਣਦੇ, ਉਹ ਲੈ ਗਏ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਜਾਪਦਾ ਜੀ?
ਉਹ 1 ਲੱਖ ਰੁਪਏ ਦਾ ਕਹਿੰਦੇ ਸਮਾਨ ਚੋਰੀ ਹੋ ਗਿਆ, ਪਿੱਤਲ ਦਾ ਸਮਾਨ ਆ ਤੇ ਬਣਿਆ ਸੀਗਾ, ਪੈਕ ਕੀਤਾ ਸੀ, ਉਹ ਪੈਕ ਖੋਲ੍ਹ ਕੇ ਲੈ ਗਏ ਆ।
ਕੋਈ ਸੀਸੀਟੀਵੀ ਮੌਕੇ ਤੇ ਬਰਾਮਦ ਹੋਈ?
ਹਾਂਜੀ, ਸੀਸੀਟੀਵੀ ਤੇ ਦੋ ਬੰਦੇ ਆਏ ਆ, ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆਏ ਆ ਤੇ ਐਕਟਿਵਾ ਤੇ ਆਏ ਦੋ ਜਣੇ ਤੇ ਉਹ ਤਾਲੇ ਤੋੜੇ ਉਹਨਾਂ ਨੇ, ਤਾਲੇ ਤੋੜ ਕੇ ਅੰਦਰ ਚਲੇ ਗਏ। ਥੋੜ੍ਹੇ ਚਿਰ ਬਾਅਦ ਹੀ ਸਮਾਨ ਜਿਹੜਾ ਲੈ ਗਏ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਕਾਹਦੇ ਬਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਸੀਸੀਟੀਵੀ ਫੁਟੇਜ ਦੀ ਮਦਦ ਨਾਲ। ਬਾਕੀ ਜਿਹਨਾਂ ਕੋਈ ਸ਼ੱਕ ਆ ਤਾਂ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ।
ਭਾਜੀ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਮਨਦੀਪ ਕੁਮਾਰ ਹੈ।
ਕੀ ਗੱਲ ਹੋਈ ਭਾਜੀ ਅੱਜ?
ਸਰ, ਮੈਂ ਰਾਤੀ ਫੈਕਟਰੀ ਵਧਾ ਕੇ ਗਿਆ, ਸਵੇਰੇ 9 ਵਜੇ ਮੈਂ ਆਇਆ ਤੇ ਮੇਰੇ ਸ਼ਟਰ ਦੇ ਤਾਲੇ ਟੁੱਟੇ ਪਏ ਸੀ। ਇੱਥੇ ਅੰਦਰ ਆ ਕੇ ਦੇਖਿਆ, ਦਫ਼ਤਰ ਦਾ ਆਫਿਸ ਵੀ ਟੁੱਟਾ ਪਿਆ ਸੀਗਾ। ਜਿੰਨਾ ਜਿਹੜਾ ਰੈਡੀ ਸਟਾਕ ਸੀ ਜਾਂ ਸਪੇਅਰ ਪਾਰਟਸ ਬਰਾਸ ਦੇ ਪਏ ਸੀ, ਪਿੱਤਲ ਦੇ ਸੀ ਪਏ ਸੀ, ਸਭ ਚੱਕ ਕੇ ਲੈ ਗਏ।
ਸਰ, ਫੈਕਟਰੀ ਕਿਹੜੇ ਏਰੀਆ 'ਚ ਪੈਂਦੀ ਹੈ ਜੀ?
ਦਾਦਾ ਕਲੋਨੀ ਸਰ।
ਕੋਈ ਸੀਸੀਟੀਵੀ ਇਹਦੇ ਵਿੱਚ ਹੈ ਜੀ?
ਸੀਸੀਟੀਵੀ ਸਰ ਆਂਢ ਗੁਆਂਢ ਲੱਗੇ ਨੇ ਔਰ ਬਟ ਹਜੇ ਮਾਲਕ ਆਏ ਨਹੀਂ, ਆਂਦੇ ਤੇ ਮੇਰੇ ਕੋਲ ਚੈੱਕ ਕਰਾਵਾਂਗਾ।
ਕਿੰਨਾ ਕੁ ਭਾਜੀ ਨੁਕਸਾਨ ਹੋਇਆ?
ਸਰ, ਲੱਖ ਡੇਢ ਲੱਖ ਦਾ ਨੁਕਸਾਨ ਹੋਇਆ।
ਇਹ ਪੁਲਿਸ ਨੂੰ ਕਾਲ ਕੀਤੀ?
ਕੀਤੀ ਸਰ।
ਤੇ ਕੀ ਲੱਗਦਾ ਜਿਹੜਾ ਚੋਰੀ ਹੋਈ, ਕੁਝ ਸ਼ੱਕੀ ਬੰਦੇ ਦੇ ਲੱਗਦਾ, ਕੀ ਲੱਗਦਾ ਤੁਹਾਨੂੰ?
ਸਰ, ਨਸ਼ੇੜੀਆਂ ਦੇ ਕੰਮ ਹੋਣੇ ਆ, ਹੋਰ ਕੌਣ ਹੋ ਸਕਦਾ ਇੱਥੇ?
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਸਰ, ਲੱਖ ਡੇਢ ਲੱਖ ਦਾ ਪਿੱਤਲ ਚੱਕ ਕੇ ਲੈ ਗਏ।
ਹਾਂਜੀ, ਕੀ ਨਾਮ ਜੀ ਆਪਣਾ?
ASA Balwinder Kumar, division number 8 ਤੋਂ ਆਏ ਆ।
ਸਰ, ਅੱਜ ਜਿਹੜੀ ਚੋਰੀ ਦੀ ਤੁਹਾਨੂੰ ਸੂਚਨਾ ਆਈ, ਉਹਦੇ ਦੱਸ ਦਿਓ ਮਾੜਾ ਜਿਹਾ।
ਹਾਂਜੀ, ਇੱਥੇ ਨਾ ਐਮਐਸ ਦਾਦਾ ਕਲੋਨੀ, ਐਮਐਸ ਕਲੋਨੀ ਹੈ ਆਪਣੇ, ਉੱਥੇ ਇੱਕ ਇੰਡਸਟਰੀ ਬਣੀ ਹੋਈ ਹੈ ਤੇ ਉੱਥੇ ਇਨਫੋਰਮੇਸ਼ਨ ਆਈ ਸਵੇਰੇ ਸਾਨੂੰ ਤੇ ਰਾਤੀ ਕਹਿੰਦੇ ਉੱਥੇ ਚੋਰੀ ਹੋ ਗਈ ਹੈ ਤੇ ਉਹ ਪਿੱਤਲ ਦਾ ਸਮਾਨ ਵਗੈਰਾ ਬਣਦਾ ਇਹਨਾਂ ਦਾ, ਟੂਟੀਆਂ ਵਗੈਰਾ, ਬਾਲ ਬਾਲ ਬਣਦੇ, ਉਹ ਲੈ ਗਏ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਜਾਪਦਾ ਜੀ?
ਉਹ 1 ਲੱਖ ਰੁਪਏ ਦਾ ਕਹਿੰਦੇ ਸਮਾਨ ਚੋਰੀ ਹੋ ਗਿਆ, ਪਿੱਤਲ ਦਾ ਸਮਾਨ ਆ ਤੇ ਬਣਿਆ ਸੀਗਾ, ਪੈਕ ਕੀਤਾ ਸੀ, ਉਹ ਪੈਕ ਖੋਲ੍ਹ ਕੇ ਲੈ ਗਏ ਆ।
ਕੋਈ ਸੀਸੀਟੀਵੀ ਮੌਕੇ ਤੇ ਬਰਾਮਦ ਹੋਈ?
ਹਾਂਜੀ, ਸੀਸੀਟੀਵੀ ਤੇ ਦੋ ਬੰਦੇ ਆਏ ਆ, ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆਏ ਆ ਤੇ ਐਕਟਿਵਾ ਤੇ ਆਏ ਦੋ ਜਣੇ ਤੇ ਉਹ ਤਾਲੇ ਤੋੜੇ ਉਹਨਾਂ, ਤਾਲੇ ਤੋੜ ਕੇ ਅੰਦਰ ਚਲੇ ਗਏ। ਥੋੜ੍ਹੇ ਚਿਰ ਬਾਅਦ ਹੀ ਸਮਾਨ ਜਿਹੜਾ ਲੈ ਗਏ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਕਾਹਦੇ ਬਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਸੀਸੀਟੀਵੀ ਫੁਟੇਜ ਦੀ ਮਦਦ ਨਾਲ। ਬਾਕੀ ਜਿਹਨਾਂ ਕੋਈ ਸ਼ੱਕ ਆ ਤਾਂ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ।